ਅਕਾਲ ਜੀ, ਮੈਂ ਤੁਹਾਡਾ ਕਰਨੈਲ ਸਿੰਘ, A T V ਦੇਖ ਰਹੇ ਦਰਸ਼ਕਾਂ ਦਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਡੀਸੀ ਆਫਿਸ, ਦੇਖਦੇ ਹਾਂ ਕਿਹੜੇ ਕਿਹੜੇ ਕੈਂਡੀਡੇਟਾਂ ਨੇ ਆਪਣੇ ਨਾਮ ਪੱਤਰ ਦਾਖਲ ਕੀਤੇ ਨੇ ਜੀ। ਆਓ ਜੀ, ਆਪਾਂ ਅੰਦਰ ਜਾ ਕੇ ਦੇਖਦੇ ਹਾਂ ਜੀ।
आप ओथ करवा रहे हैं? क्या लास्ट पेपर में आप मेंशन कर of fresh affidavit for last जो भी इनका पेपर था। हाँ, लिख लिया, बस ठीक है। कालू राम जी कौन है? कालू राम। नहीं नहीं, वो पिता का नाम है।
ਸੜਕਾਂ ਤੇ ਇੰਨਾ ਮੇਲਾ ਦੇਖਿਆ ਕਦੇ ਅੱਜ।
ਓ ਯਾਰ, ਨਹੀਂ ਹੋ ਰਿਹਾ ਉੱਪਰ ਬ੍ਰੋ।
ਸਮੁੰਦਰ ਸੀ ਸਮੁੰਦਰ ਲੋਕਾਂ ਦਾ, ਸਾਡੀਆਂ ਮਾਵਾਂ ਭੈਣਾਂ ਹਜ਼ਾਰਾਂ ਦੀ ਗਿਣਤੀ। ਮੈਂ ਆਪਣੀ ਅੱਜ ਤੱਕ ਕਾਗਜ਼ ਭਰੇ ਨੇ, ਮੈਂ ਆਪਣੀ ਜਿੰਨਾ ਮੇਰਾ ਜੀਵਨ ਸਿਆਸਤ, ਮੈਂ ਇੰਨਾ ਜੋਸ਼ ਤੇ ਇੰਨਾ ਵਰਕਰ ਸੜਕਾਂ ਤੇ ਨਹੀਂ ਦੇਖਿਆ, ਕਾਰਜਕਰਤਾ ਨਹੀਂ ਦੇਖਿਆ ਜੋ ਅੱਜ ਜੋਸ਼ ਲੁਧਿਆਣੇ ਦੇ ਵਿੱਚ ਦੇਖਿਆ। ਇੰਨੀ ਮਾਤਰ ਸ਼ਕਤੀ, ਇੰਨੀਆਂ ਸਾਡੀਆਂ ਮਾਵਾਂ ਭੈਣਾਂ, ਇੰਨਾ ਯੂਥ, ਮੈਂ ਸਮਝਦਾ ਇਹ ਰਿਕਾਰਡ ਤੋੜ ਅੱਜ ਲੁਧਿਆਣੇ 'ਚ। ਇਹ ਤੁਸੀਂ ਵੀ ਕਵਰ ਕਰਦਿਆਂ ਨੂੰ ਤੁਹਾਨੂੰ ਵੀ ਬਹੁਤ ਟਾਈਮ ਹੋ ਗਿਆ ਤੇ ਤੁਸੀਂ ਅੱਜ ਤਾਂ ਇਹ ਲੋਕਾਂ ਦਾ ਐਡਾ ਵੱਡਾ ਪਿਆਰ, ਐਡੀ ਵੱਡੀ ਸਪੋਰਟ, ਐਡਾ ਵੱਡਾ ਹੰਗਾਰਾ, ਮੈਂ ਸਮਝਦਾ ਮੈਂ ਅੱਜ ਲੋਕਾਂ ਦਾ ਤਾਂ ਕਰਜ਼ਈ ਪਹਿਲਾਂ ਹੀ ਸੀ, ਇਹ ਅੱਜ ਤਾਂ ਮੈਂ ਰਿਣੀ ਹੋ ਗਿਆ ਲੋਕਾਂ ਦਾ। ਮੈਂ ਅੱਜ ਸਮਝ ਲਓ ਉਹਨਾਂ ਦਾ ਹੀ ਹੋ ਗਿਆ ਜ਼ਿੰਦਗੀ 'ਚ। ਪਲ ਪਲ ਮੈਂ ਸਮਝਦਾ ਜ਼ਿੰਦਗੀ ਦਾ ਜਿਹੜਾ ਮੇਰਾ ਹੈਗਾ ਉਹ ਉਹਨਾਂ ਦੇ ਲਈ।
ਸਰ, ਅੱਜ ਨੋਮੀਨੇਸ਼ਨ ਭਰੇ ਟਾਈਮ ਬਹੁਤ ਲੱਗ ਗਿਆ।
ਕੀ ਟਾਈਮ ਬਹੁਤ ਲੱਗ ਗਿਆ, ਕੀ ਕਾਰਨ ਹੋ ਗਿਆ ਸਰ?
ਉਹ ਕਈ ਗੱਲਾਂ ਨੇ ਜਿਹੜੀਆਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਕਲੀਅਰ ਹੋ ਜਾਣਗੀਆਂ। ਸਰਕਾਰ ਬੜੇ ਹੱਥਕੰਡੇ ਅਪਣਾਉਂਦੀ ਆ, ਬੜੀਆਂ ਗੱਲਾਂ ਜਿਹੜੀਆਂ ਕੀਤੀਆਂ ਉਹ ਸਾਰੀਆਂ ਤੁਸੀਂ ਦੇਖੀਆਂ ਹੈ ਵੀ ਕਿਸ ਤਰੀਕੇ ਨਾਲ ਉਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਆਪਣੇ ਆਪ ਹੀ ਸਾਰੀਆਂ ਗੱਲਾਂ ਪਤਾ
ਤਾਂ ਆ ਕਹਿ ਰਹੇ ਤੁਹਾਡੇ ਘਰ ਦਾ ਵੀ ਇਹਨਾਂ ਨੇ ਨੋਟਿਸ ਵਗੈਰਾ ਕੋਈ ਭੇਜਿਆ ਕੱਲ ਕੁਝ ਰਾਤ ਨੂੰ ਕੋਈ ਸਮਥਿੰਗ?
ਘਰ ਤਾਂ ਅੱਜ ਦੇਖੋ, ਸਰਕਾਰ ਨੇ ਇਹ ਕਹਿਤਾ ਵੀ ਇਹ ਘਰ ਦਸ ਸਾਲ ਦਾ ਜਿਹੜਾ ਏ, ਉਹ ਇਹਦਾ ਪਤਾ ਨਹੀਂ ਕੀ ਕੁਛ, ਕੀ ਮਨਸੂਬੇ ਸੀ, ਕੀ ਨਹੀਂ। ਉਹ ਘਰਾਂ ਦੀ ਕੀ ਗੱਲ ਆ, ਘਰ ਥੋੜੇ। ਪਰ ਇਹਨਾਂ ਨੇ ਸੋਚਿਆ ਜੇ ਜੇ ਅੱਧੀ ਰਾਤ ਨੂੰ ਬਾਰਾਂ ਵੱਜ ਕੇ ਅਠਾਰਾਂ ਮਿੰਟ ਤੇ ਮੈਨੂੰ ਇੱਕ ਨੋਟਿਸ ਆਉਂਦਾ ਏ ਵੀ ਤੁਹਾਡਾ ਜਿਹੜਾ ਕਰੋੜਾਂ ਰੁਪਈਆ ਏ, ਉਹ ਇਹਦੇ ਵਿੱਚ ਐਡ ਕਰਕੇ ਉਹਨਾਂ ਨੇ ਭੇਜਤਾ। ਅੱਜ ਤੱਕ ਮੈਂ ਦੋ ਵਾਰ ਇੱਥੋਂ ਨੋਮੀਨੇਸ਼ਨ ਫਾਈਲ ਕਰ ਚੁੱਕਿਆ, ਇੱਕ ਵਾਰ ਸਤਾਰਾਂ 'ਚ, ਇੱਕ ਵਾਰ ਉੱਨੀ। ਅੱਜ ਤੱਕ ਉਹਦੇ ਬਾਰੇ ਕੋਈ ਵੀ ਕਿਸੇ ਨੇ ਕੋਈ ਮੈਨੂੰ ਨਾ ਦੱਸਿਆ ਸੀ,
ਸਵਾਮੀ ਜੀ, ਥੋੜਾ ਜਿਹਾ ਥੱਲੇ ਕਰ ਲਓਗੇ? ਸਵਾਮੀ ਜੀ,
ਹਾਂਜੀ, ਬਰਾਬਰ ਹੈ।
ਨਾ ਨਹੀਂ ਦੱਸਿਆ ਸੀ। ਪਰ ਅੱਜ ਦੋ ਕਰੋੜ ਰੁਪਈਆ ਜਿਹੜਾ ਏ, ਉਹ ਉਹਨਾਂ ਨੇ ਇਹਦਾ ਕਿਰਾਇਆ ਬਣਾ ਕੇ ਭੇਜਤਾ।
ਥੋੜਾ ਜਿਹਾ ਨਾਲ ਕਰ ਲਓ ਬਸ।
ਉਹ ਠੀਕ ਆ, ਪਰ ਆਪਾਂ ਆਪਣੀ ਜ਼ਮੀਨ ਜਿੰਨੀ ਕੁ ਮੇਰੇ ਕੋਲ ਸੀਗੀ, ਉਹ ਗਹਿਣੇ ਰੱਖੀ ਤੇ ਜ਼ਮੀਨ ਨਾਲ ਉਹਦੇ ਪੈਸੇ ਜਿੰਨੇ ਆਏ ਮੇਰੇ ਕੋਲੋਂ, ਜਿੰਨੇ ਮੇਰੇ ਰਿਸ਼ਤੇਦਾਰ ਦੋਸਤਾਂ ਤੋਂ ਮੈਂ ਲੈ ਰੱਖੇ ਰੱਖਿਆ ਜਾਂ ਕਿਸੇ ਹੋਰ ਤੋਂ ਲਏ, ਜਿਨ੍ਹਾਂ ਨੂੰ ਪੈਸੇ, ਕਿਉਂਕਿ ਹਰ ਕੋਲ ਇੰਨੇ ਪੈਸੇ ਨਹੀਂ ਹੁੰਦੇ, ਤੇ ਉਹ ਜ਼ਮੀਨ ਆ ਜਿਹੜੀ ਉਹ ਗਹਿਣੇ ਰੱਖ ਕੇ ਪੈਸੇ ਮੈਂ ਇਕੱਠੇ ਕੀਤੇ ਤੇ ਅੱਜ ਸਵੇਰੇ ਮੈਂ ਉਹ ਜਮ੍ਹਾਂ ਕਰਾਏ ਆ। ਤੇ ਅੱਜ ਘਰ ਦੀ ਬਜਾਏ, ਕਿਉਂਕਿ ਇਹਦੇ ਪਿੱਛੇ ਕੀ ਕੰਮ ਆ, ਕੀ ਨਹੀਂ ਆ, ਮੈਨੂੰ ਨਹੀਂ ਪਤਾ।
ਫੇਸ ਤਾਂ ਲੈਣ ਦਿਓ ਭਾਜੀ, ਕੀ ਕਰਦੇ ਹੋ ਯਾਰ?
ਮੈਂ ਤਾਂ ਇੱਕ ਤੰਬੂ 'ਚ ਵੀ ਰਹਿ ਲੈਣਾ, ਸਵਾ ਸਾਲ ਪਿਆ ਰਿਹਾ।
ਸਿਆਣੇ ਬੰਦੇ ਹੋ ਕੇ ਭਾਜੀ ਯਾਰ ਤੁਸੀਂ।
ਮੈਂ ਅੱਜ ਤੋਂ ਨਾ ਗੱਡੀ 'ਚ ਪੈ ਜਾਊਂਗਾ ਜਾਂ ਮੈਂ ਜਾ ਕੇ ਆਪਣੇ ਬੀਜੇਪੀ ਦੇ ਦਫ਼ਤਰ 'ਚ ਪੈ ਜਾਊਂਗਾ। ਪਰ ਇਹ ਆਉਣ ਵਾਲੇ ਦਿਨਾਂ 'ਚ ਕੀ ਹੋਇਆ, ਕੀ ਨਹੀਂ ਹੋਇਆ, ਇਹ ਤੁਹਾਨੂੰ ਵੀ ਪਤਾ ਏ, ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਦਸ ਸਾਲ ਮੈਨੂੰ ਉਸ ਘਰ 'ਚ ਹੋ ਗਏ ਰਹਿੰਦੇ ਨੂੰ, ਮੈਨੂੰ ਕੋਈ ਨੋਟਿਸ ਨਹੀਂ, ਮੈਨੂੰ ਕੋਈ ਜਾਣਕਾਰੀ ਨਹੀਂ। ਉਸ ਘਰ ਦੇ ਵਿੱਚ ਸਰਕਾਰਾਂ ਜਿਹੜੀਆਂ, ਤੀਜੀ ਸਰਕਾਰ ਆਈ ਹੋਈ ਆ, ਅਕਾਲੀ ਦਲ ਉਸ ਵੇਲੇ ਮੈਨੂੰ ਅਲਾਟ ਕੋਠੀ ਉਸ ਵੇਲੇ ਦਿੱਤੀ ਸੀ। ਹੁਣ ਉਹਦੇ ਵਿੱਚ ਕੀ ਕੀਤਾ, ਕਾਗਜ਼ ਕੀ ਕੀਤੇ, ਕੀ ਨਹੀਂ ਕੀਤੇ, ਪਰ ਉਹ ਜਦ ਹੀ ਇਲੈਕਸ਼ਨ ਦੇ ਵੇਲੇ ਕਿਉਂ ਹੋਇਆ, ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਕਿਉਂ ਹੋਇਆ? ਤੇ ਉਸ ਕਰਕੇ ਬਿਜਲੀ ਦੇ, ਪਾਣੀ ਦੇ ਸਾਰੇ ਬਿੱਲ ਭਰਦੇ ਰਹੇ, ਉਹ ਲੈਂਦੀ ਵੀ ਰਹੀ, ਉਹ ਬਿਜਲੀ ਬੋਰਡ ਮਹਿਕਮਾ ਲੈਂਦਾ ਰਿਹਾ। ਪਾਣੀ ਦੇ ਬਿੱਲ ਜਿਹੜੀ ਆ ਉਹ ਵਾਟਰ ਕਾਰਪੋਰੇਸ਼ਨ ਆ ਜਾਂ ਜਿਹੜਾ ਵੀ ਵਾਟਰ ਸਪਲਾਈ ਉਹ ਲੈਂਦਾ ਰਿਹਾ, ਤੇ ਉਹਦਾ ਜਦੋਂ ਵੀ ਕੋਈ ਰਿਪੇਅਰ ਕੀਤੀ, ਉਹ ਵੀ ਕਾਰਪੋਰੇਸ਼ਨ ਨੇ ਕੀਤੀ। ਪਰ ਅੱਜ ਇੱਕ ਮਹਿਲ ਜਿਹੜਾ ਅਲੀਸ਼ਾਨ ਮਹਿਲ ਹੁੰਦਾ, ਜਿਹੜਾ ਰਾਜੇ ਮਹਾਰਾਜ ਮਹਾਰਾਜਿਆਂ ਦਾ ਮਹਿਲ ਹੁੰਦਾ ਜਿਵੇਂ, ਉਸ ਤਰੀਕੇ ਉਹਦਾ ਇੱਕ ਲੱਖ ਰੁਪਈਆ ਜਿਹੜਾ ਇੱਕ ਮਹੀਨੇ ਦਾ ਜਿਹੜਾ ਉਹ ਰੈਂਟ ਲਾ ਕੇ ਉਦੋਂ ਉਹਨੂੰ ਡਬਲ ਕਰਕੇ, ਮਤਲਬ ਕਹਿਣ ਦਾ ਦੋ ਲੱਖ ਰੁਪਈਆ ਮਹੀਨੇ ਦਾ ਬਿੱਲ ਬਣਾ ਕੇ ਮੈਨੂੰ ਦੋ ਕਰੋੜ, ਉਹ ਵੀ ਸਵਾ ਬਾਰਾਂ ਵਜੇ, ਵੀ ਕੋਈ ਰਾਹ ਨਾ ਰਹਿ ਜਾਵੇ, ਕੋਈ ਸਵੇਰੇ ਕਾਗਜ਼ ਭਰਨ ਜਦੋਂ ਬੈਂਕ ਖੁੱਲਣਗੇ ਉਸ ਵੇਲੇ ਕਿੱਥੋਂ ਇਹ ਪੈਸੇ ਲੈਣਗੇ।
ਮੈਂ ਨਰੇਸ਼ ਕੁਮਾਰ ਧਿੰਗਾਨ, ਜੋ ਲੋਕ ਸਭਾ ਦੀ ਇੱਕ ਸੀਟ ਨੂੰ ਭਰਨ ਦੇ ਲਈ ਉਮੀਦਵਾਰ ਵਜੋਂ ਨਾਮਜ਼ਦ ਹੋਇਆ ਹਾਂ, ਪਰਮਾਤਮਾ ਦੀ ਸਹੁੰ ਖਾਂਦਾ ਹਾਂ, ਸੱਚੇ ਦਿਲੋਂ ਪ੍ਰਤੀਗਿਆ ਕਰਦਾ ਹਾਂ ਕਿ ਮੈਂ ਕਾਨੂੰਨ ਅਨੁਸਾਰ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਪੂਰਨ ਵਿਸ਼ਵਾਸ ਅਤੇ ਵਫਾਦਾਰੀ ਰੱਖਾਂਗਾ ਅਤੇ ਮੈਂ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ। ਜੈ ਭੀਮ, ਜੈ ਭਾਰਤ।
ਜੋ ਲੋਕ ਸਭਾ ਦੀ ਇੱਕ ਸੀਟ ਨੂੰ ਭਰਨ ਦੇ ਲਈ ਉਮੀਦਵਾਰ ਉਮੀਦਵਾਰ ਵਜੋਂ ਨਾਮਜ਼ਦ ਹੋਇਆ ਹਾਂ, ਪਰਮਾਤਮਾ ਦੀ ਸਹੁੰ ਖਾਂਦਾ ਹਾਂ, ਸੱਚੇ ਦਿਲੋਂ ਪ੍ਰਤੀਗਿਆ ਕਰਦਾ ਹਾਂ ਕਿ ਮੈਂ ਕਾਨੂੰਨ ਅਨੁਸਾਰ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਪੂਰਨ ਵਿਸ਼ਵਾਸ ਤੇ ਵਫਾਦਾਰੀ ਰੱਖਾਂਗਾ ਅਤੇ ਮੈਂ ਭਾਰਤ ਦੀ ਪ੍ਰਭੂਤਾ ਤੇ ਅਖੰਡਤਾ ਨੂੰ ਕਾਇਮ ਰੱਖਾਂਗਾ। ਜੈ ਭੀਮ, ਜੈ ਭਾਰਤ।
Candidate कोई कॉन्सेप्ट नहीं है।
ਕਰਨ, ਇੱਧਰ ਦੇਖੋ। ਕਰਨ।
ये थर्टीन है। इसको स्ट्राइक आउट कीजिए फर्स्ट।
ਮੈਂ ਕਿਹਾ ਮੈਂ ਵੀ ਕਰ ਰਿਹਾ।
कर दिया? नहीं, उसको कैंसिल कर दिया अगर आपको लागू नहीं होता तो।
ਜੀ ਜੀ।
धुलाई नहीं जाती है। वो कोर्ट का जजमेंट जब आएगा तभी प- सब क्लियर होगा। बाकी तो ये चार्ज है उन पर और उन पर उनको जवाब देना पड़ेगा जनता।
सर, देश में कुछ जगह में चुनाव हो चुके हैं, अभी कुछ जगह पे चुनाव बाकी हैं, तो कैसा लग रहा है अभी, कैसे पहले जो चुनावों पे असर जो देशों में चुनाव हुए वहाँ का क्या असर है?
देखिए, कोई असर पड़ने वाला नहीं है, क्योंकि उनकी कोई असर ही नहीं है देश में, कोई सवाल ही नहीं है। केजरीवाल की अब कोई पूरे देश में असर ही नहीं है। और केजरीवाल की जब अरेस्ट हुए और हाईकोर्ट ने उनको जो अरेस्ट को लीगल बताया, तब से केजरीवाल खुद भ्रष्टाचार में है ऐसे साबित हो गया है, यानी कि एंडोर्स हो गया है। अब केस चलेगा और केस चलने के बाद नतीजा आएगा।
चार सौ का नारा है बीजेपी का, लगता है पार होगा?
पार हो जाएगा चार सौ।
ਪੀਟੀ ਨਿਊਜ਼ ਵੱਲੋਂ ਲੁਧਿਆਣਾ ਕਚਹਿਰੀ ਦੇ ਵਿੱਚ ਆਏ ਹਾਂ, ਨੈਸ਼ਨਲ ਚੈਨਲ ਵੱਲੋਂ, ਕਿ ਇਹਨਾਂ ਦੇ ਹਰਮੀਤ ਸਿੰਘ ਬਿੱਟੂ ਦਾ ਅਸੀਂ ਇੰਟਰਵਿਊ ਕਰਨਾ ਵਾ ਅਤੇ ਉਹ ਅੰਦਰ ਕਾਗਜ਼ ਕੋਈ ਭਰਨ ਗਏ ਹੋਏ ਆ ਤੇ ਉਨ- ਉਨ- ਉਹਨਾਂ ਤੋਂ ਬਾਅਦ ਇੰਟਰਵਿਊ ਹੋਏਗੀ ਉਹਨਾਂ ਦੀ।
कौन से मुद्दे रहेंगे आपके? विकास का विकास विकास के मुद्दे तो सभी है। कौन से
कौन से काम कराए जाएंगे पहल के आधार पर?
चेकलिस्ट नहीं है मेरे पास।